DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬੰਗਲਾਦੇਸ਼ ਦੇ ਵਿੱਚ ਵਿਗੜੇ ਹਾਲਾਤਾਂ ਤੋਂ ਬਾਅਦ ਜਿਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਸੀ ਕਿ ਬਹੁਤ ਸਾਰੇ ਲੋਕ ਹੁਣ ਬੰਗਲਾਦੇਸ਼ ਤੋਂ ਇਸ ਅੰਦੋਲਨ ਤੋਂ ਬਾਅਦ, ਇਸ ਘੁਸਪੈਠ ਤੋਂ ਬਾਅਦ ਪ- ਅ, ਭਾਰਤ ਦੇ ਵਿੱਚ ਘੁਸਪੈਠ ਕਰ ਸਕਦੇ ਨੇ, ਯਾਨੀ ਕਿ ਬੰਗਲਾਦੇਸ਼ ਭਾਰਤ ਦੀ ਜਿਹੜੀ ਸਰਹੱਦ ਹੈ ਉਸ ਦੇ ਰਾਹੀਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਅਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ ਆਈ ਸੀ ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵੱਧ ਗਈ ਅਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਭਾਰਤ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਸਕਦੇ ਨੇ। ਸੋ ਉਹ ਕਿਆਸਰਾਈਆਂ ਜਿਹੜੀਆਂ ਸੀ ਉਹ ਹੁਣ ਸੱਚ ਹੁੰਦੀਆਂ ਤਬਦੀਲ ਹੋ ਰਹੀਆਂ ਨੇ। ਬੀਤੇ ਕੱਲ ਪੰਜ ਸੌ ਦੇ ਕਰੀਬ ਬੰਗਲਾਦੇਸ਼ੀ ਭਾਰਤ ਦੇ ਵਿੱਚ ਆਉਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ BSF ਦੇ ਵੱਲੋਂ ਅ, ਜਿਹੜੀ ਬਾਰਡਰ ਦੇ ਉੱਪਰ ਸਖਤੀ ਵਰਤੀ ਗਈ ਹੈ, ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਰੋਕਿਆ ਗਿਆ ਔਰ ਰੋਕਣ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਪਾਕ ਮਾਫ ਕਰਨਾ, ਬੰਗਲਾਦੇਸ਼ ਦੇ ਵਿੱਚ ਜਿਹੜੇ ਮਾਹੌਲ ਖਰਾਬ ਹੋਇਆ ਹੈ ਉਸ ਤੋਂ ਬਾਅਦ ਇਹ ਲੋਕ ਉਸ ਮਾਹੌਲ ਦੇ ਪੀੜਤ ਨੇ ਔਰ ਜਿਸ ਜਿਸ ਕਰਕੇ ਉਹਨਾਂ ਦੇ ਵੱਲੋਂ ਆਪਣਾ ਮੁਲਕ ਛੱਡ ਕੇ ਭਾਰਤ ਦੇ ਵਿੱਚ ਸ਼ਰਨ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਵਿਗੜੇ ਮਾਹੌਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਭਾਰਤ ਦੇ ਵਿੱਚ ਇਹ ਸਿਰਫ ਪੰਜ ਸੌ ਦੀ ਹਜੇ ਸ਼ੁਰੂਆਤ ਹੋਈ ਹੈ। ਬਹੁਤ ਸਾਰੇ ਲੋਕ ਸਰਹੱਦ ਰਾਹੀਂ, ਪਾਣੀ ਰਾਹੀਂ, ਅ, ਸਮੁੰਦਰ ਦੇ ਰਸਤੋਂ ਭਾਰਤ ਦੇ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਪਰ ਬੰਗਲਾਦੇਸ਼ ਦੇ ਜਿਹੜਾ ਮਾਹੌਲ ਹੈ ਉਹ ਮਾਹੌਲ ਇਹ ਦਰਸਾਉਂਦਾ ਕਿ ਉਸ ਦੇ ਵਿੱਚ ਜੋ ਅ, ਹਿੰਦੂ ਕਮਿਊਨਿਟੀ ਦੇ ਨਾਲ ਉੱਥੇ ਧੱਕਾ ਹੋ ਰਿਹਾ ਹੈ, ਮੰਦਰ ਤੋੜੇ ਜਾ ਰਹੇ ਨੇ ਜਾਂ ਫਿਰ ਤੁਸੀਂ ਕਹੋ ਕਿ ਹਿੰਦੂ ਲੋਕਾਂ ਦੇ ਘਰਾਂ ਦੇ ਵਿੱਚ ਅ, ਵੜ ਕੇ ਉਹਨਾਂ ਦਾ ਜੈਨੋਸਾਈਡ ਕੀਤਾ ਜਾ ਰਿਹਾ। ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੇ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਵੀ ਭਾਰਤ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨਗੇ ਔਰ ਇਹ ਅੰਦਾਜ਼ਾ ਪਹਿਲਾਂ ਤੋਂ ਲਗਾਇਆ ਜਾ ਰਿਹਾ ਸੀ। ਹਾਲਾਂਕਿ ਸੁਵਿੰਦੂ ਅਧਿਕਾਰੀ, ਜਿਹੜੇ ਕਿ ਭਾਜਪਾ ਦੇ ਪ੍ਰਦੇਸ਼ ਅਧਿਅਕਸ਼ ਰਹੇ ਨੇ ਪੱਛਮੀ ਬੰਗਾਲ ਦੇ, ਉਹਨਾਂ ਦੇ ਵੱਲੋਂ ਤਾਂ ਇਹ ਵੀ ਅੰਦਾਜ਼ਾ ਲਗਾਇਆ ਗਿਆ ਸੀ ਕਿ ਇੱਕ ਕਰੋੜ ਦੇ ਕਰੀਬ ਹਿੰਦੂ ਜਿਹੜਾ ਹੈ ਉਹ ਬੰਗਲਾਦੇਸ਼ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੇ ਵਿੱਚ ਆਏਗਾ ਔਰ ਜਿਸ ਦੇ ਲਈ ਸਾਨੂੰ ਸੀ ਏ ਏ ਦੇ ਅਧੀਨ ਰਹਿ ਕੇ ਉਹਨਾਂ ਨੂੰ ਸ਼ਰਨ ਦੇਣੀ ਚਾਹੀਦੀ ਹੈ। ਸੋ ਉਹ ਜਿਹੜੀ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਸਕ ਜਾ ਰਿਹਾ ਸੀ, ਉਹ ਚੀਜ਼ ਜਿਹੜੀ ਹੈ ਹੁਣ ਸਪਸ਼ਟ ਹੁੰਦੀ ਨਜ਼ਰ ਆ ਰਹੀ ਹੈ। ਪਰ BSF ਦੇ ਵੱਲੋਂ ਜਿਹੜੀ ਤੈਨਾਤੀ ਕੀਤੀ ਗਈ ਹੈ, ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ BSF ਵੀ ਇੱਕ ਪਾਸੇ ਤੈਨਾਤ ਖੜੀ ਹੈ ਕਿ ਉਹਨਾਂ ਲੋਕਾਂ ਨੂੰ ਵਾਪਸ ਭੇਜਿਆ ਜਾਏ, ਇਹਨਾਂ ਲੋਕਾਂ ਨੂੰ ਵੀ ਵਾਪਸ ਭੇਜਿਆ। ਦਰਅਸਲ ਬੁੱਧਵਾਰ ਨੂੰ ਭਾਰਤ ਬੰਗਲਾਦੇਸ਼ ਸਰਹੱਦ ਨੇੜੇ ਘੁਸਪੈਠ ਕਰ ਰਹੇ ਲਗਭਗ ਪੰਜ ਸੌ ਦੇ ਕਰੀਬ ਬੰਗਲਾਦੇਸ਼ੀਆਂ ਨੂੰ BSF ਦੇ ਜਵਾਨਾਂ ਨੇ ਜਲਪਾਈਗੁੜੀ ਨੇੜੇ ਰੋਕ ਲਿਆ। ਉੱਤਰੀ ਬੰਗਾਲ ਫਰੰਟੀਅਰ ਮੁਤਾਬਕ ਇਹ ਲੋਕ ਬੰਗਲਾਦੇਸ਼ ਦੇ ਵਿੱਚ ਪ੍ਰਦਰਸ਼ਨਕਾਰੀਆਂ ਦੇ ਹਮਲਿਆਂ ਦੇ ਡਰ ਕਾਰਨ ਇਕੱਠੇ ਹੋਏ ਸਨ। BSF ਤੇ ਬਾਰਡਰ ਗਾਰਡ ਬੰਗਲਾਦੇਸ਼ੀਆਂ ਨੇ ਇਹਨਾਂ ਲੋਕਾਂ ਦੇ ਨਾਲ ਗੱਲ ਕੀਤੀ, ਜਿਸ ਤੋਂ ਬਾਅਦ ਇਹ ਸਾਰੇ ਵਾਪਸ ਪਰਤ ਗਏ। ਬੰਗਲਾਦੇਸ਼ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਤੇ BSF ਹਾਈ ਅਲਰਟ ਤੇ ਹੈ। ਅਸੀਂ ਤੁਹਾਨੂੰ ਬੀਤੇ ਕੱਲ ਵੀ ਉਹ ਤਸਵੀਰਾਂ ਦਿਖਾਈਆਂ ਸੀ, ਜਿਨ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਜਿਹੜਾ ਹਾਈ ਅਲਰਟ ਤੇ ਜਿਹੜੇ ਲੋਕ ਨੇ BSF ਦੇ, ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਘੁਸਪੈਠ ਨੂੰ ਰੋਕੇ ਜਾਣ ਦੇ ਲਈ ਪੂਰਾ ਪ੍ਰਯਾਸ ਕੀਤਾ ਜਾਏਗਾ। ਸੋ ਸ਼ੇਖ ਹਸੀਨਾ ਦੇ ਅਸਤੀਫੇ ਤੋਂ ਬਾਅਦ ਮਾਹੌਲ ਜਿਹੜਾ ਉਹ ਬੰਗਲਾਦੇਸ਼ ਦੇ ਵਿੱਚ ਲਗਾਤਾਰ ਵਿਗੜਿਆ ਹੋਇਆ, ਜਿਸ ਦੇ ਲਈ ਹੁਣ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਬਣਾਉਣ ਦੇ ਲਈ ਮੁਖੀ ਚੁਣ ਲਿਆ ਗਿਆ ਹੈ। ਮੁਖੀ ਬਣਾਇਆ ਹੈ ਮੁਹੰਮਦ ਯੂਨਸ ਨੂੰ। ਮੁਹੰਮਦ ਯੂਨਸ ਅੱਜ ਬੰਗਲਾਦੇਸ਼ ਦੇ ਵਿੱਚ ਸਹੁੰ ਚੁੱਕ ਸਮਾਗਮ ਹੈ ਉਹਦਾ। ਬੀਤੇ ਕੱਲ੍ਹ ਹੀ ਆਰਮੀ ਦੇ ਚੀਫ ਨੇ ਇਸ ਦੀ ਜਾਣਕਾਰੀ ਦਿੱਤੀ ਸੀ ਔਰ ਇਹ ਜਿਹੜਾ ਪ੍ਰੋਗਰਾਮ ਹੈ, ਪੰਦਰਾਂ ਮੈਂਬਰੀ ਸਰਕਾਰ ਦੀ ਅਗਵਾਈ ਜਿਹੜੀ ਹੈ ਨੋਬਲ ਪੁਰਸਕਾਰ ਜੇਤੂ ਮੁਹੰਮਦ ਯੂਨਸ ਕਰਨਗੇ। ਮੁਹੰਮਦ ਯੂਨਸ ਅੱਜ ਬੰਗਲਾਦੇਸ਼ ਪਰਤਣਗੇ। ਬੰਗਲਾਦੇਸ਼ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਸ਼ਾਮ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋਏਗਾ, ਉਸ ਦੇ ਵਿੱਚ ਸ਼ਿਰਕਤ ਕੀਤੀ ਜਾਏਗੀ। ਯੂਨਸ ਅੱਜ ਦੁਪਹਿਰ ਦੋ ਵੱਜ ਕੇ ਚਾਲੀ ਮਿੰਟ ਦੇ ਕਰੀਬ ਪੈਰਿਸ ਤੋਂ ਬੰਗਲਾਦੇਸ਼ ਪਹੁੰਚਣਗੇ। ਨੋਬਲ ਪੁਰਸਕਾਰ ਜੇਤੂ ਜਿਹੜੇ ਨੇ ਮੁਹੰਮਦ ਯੂਨਸ, ਉਹ ਪੈਰਿਸ ਦੇ ਵਿੱਚ ਨੇ ਇਸ ਸਮੇਂ, ਪਰ ਜਿਹੜਾ ਉੱਥੇ ਆਰਮੀ ਹੈ, ਆਰਮੀ, ਵਿਰੋਧੀ ਪਾਰਟੀਆਂ ਔਰ ਉਸ ਤੋਂ ਇਲਾਵਾ ਜਿਹੜਾ ਸਟੂਡੈਂਟ ਫਰੰਟ ਸੀ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਅੰਦੋਲਨ ਖੜਾ ਕੀਤਾ ਗਿਆ ਸੀ, ਸਾਰਿਆਂ ਦੀ ਸਹਿਮਤੀ ਤੋਂ ਬਾਅਦ ਰਾਸ਼ਟਰਪਤੀ ਦੇ ਵੱਲੋਂ, ਬੰਗਲਾਦੇਸ਼ ਦੇ ਰਾਸ਼ਟਰਪਤੀ ਨੇ ਇਹਦਾ ਐਲਾਨ ਕੀਤਾ ਕਿ ਮੁਹੰਮਦ ਯੂਨਸ ਜਿਹੜੇ ਨੇ ਉਹ ਅੰਤਰਿਮ ਸਰਕਾਰ ਦੇ ਮੁਖੀ ਹੋਣਗੇ ਔਰ ਮੁਹੰਮਦ ਯੂਨਸ ਦੇ ਵੱਲੋਂ ਹੀ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਜਾਏਗੀ। ਔਰ ਇਸ ਪ੍ਰੋਗਰਾਮ ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਸਰਕਾਰ ਦੇ ਵਿੱਚ ਜਿਹੜੀ ਸਥਿਰਤਾ ਹੈ ਕਿ ਉਹ ਬਣਦੀ ਹੈ। ਪਰ ਦੱਸ ਦਈਏ ਕਿ ਜਦੋਂ ਤੋਂ ਮੁਹੰਮਦ ਯੂਨਸ ਦਾ ਨਾਮ ਐਲਾਨ ਐਲਾਨਿਆ ਗਿਆ ਹੈ, ਉਸ ਤੋਂ ਬਾਅਦ ਬੰਗਲਾਦੇਸ਼ ਦੇ ਵਿੱਚ ਮਾਹੌਲ ਜ਼ਰੂਰ ਬਦਲਿਆ। ਮਾਹੌਲ ਦੇ ਵਿੱਚ ਕੀ ਤਬਦੀਲੀ ਆਈ ਹੈ? ਬਹੁਤ ਸਾਰੇ ਕੈਦੀ, ਅਸੀਂ ਤੁਹਾਨੂੰ ਇੱਕ ਖਬਰ ਨਸ਼ਰ ਕੀਤੀ ਸੀ ਕਿ ਬਹੁਤ ਸਾਰੇ ਕੈਦੀਆਂ ਨੂੰ ਉਹਨਾਂ ਉਹਨਾਂ ਉਪਦਰਵੀਆਂ ਦੇ ਵੱਲੋਂ, ਜਿਨ੍ਹਾਂ ਨੇ ਪਿਛਲੇ ਬੀਤੇ ਦੋ ਦਿਨਾਂ ਦੇ ਵਿੱਚ ਜੋ ਬੰਗਲਾਦੇਸ਼ ਦੇ ਵਿੱਚ ਕੀਤਾ, ਉਹਨਾਂ ਦੇ ਵੱਲੋਂ ਉੱਥੇ ਬਹੁਤ ਸਾਰੇ ਕੈਦੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਸੀ, ਉਹਨਾਂ ਨੂੰ ਛੁਡਵਾ ਲਿਆ ਗਿਆ ਸੀ ਧੱਕੇ ਦੇ ਨਾਲ। ਪੰਜ ਸੌ ਦੇ ਕਰੀਬ ਉਹ ਕੈਦੀ ਸੀ ਜਿਨ੍ਹਾਂ ਨੂੰ ਛੁਡਵਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਦੇ ਕਰੀਬ ਕੈਦੀ ਹੁਣ ਵਾਪਸ ਜੇਲ੍ਹਾਂ ਦੇ ਵਿੱਚ ਵਾਪਸ ਚਲੇ ਗਏ ਨੇ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ, ਬੰਗਲਾਦੇਸ਼ ਦੇ ਵਿੱਚ ਦੁਕਾਨਾਂ ਖੁੱਲਣੀਆਂ ਸ਼ੁਰੂ ਹੋ ਗਈਆਂ ਨੇ, ਮਾਲ ਖੁੱਲਣੇ ਸ਼ੁਰੂ ਹੋ ਗਏ ਨੇ ਦੁਬਾਰਾ ਤੋਂ, ਮਾਹੌਲ ਉੱਥੇ ਸਥਿਰ ਹੋ ਰਿਹਾ ਹੈ ਔਰ ਮਾਹੌਲ ਸਥਿਰ ਹੋਣ ਦੇ ਨਾਲ ਹੀ ਮਾਹੌਲ ਸਥਿਰ ਹੋਣ ਦੇ ਨਾਲ ਹੀ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਹੋ ਸਕਦਾ ਕਿ ਮੁਹੰਮਦ ਯੂਨਸ ਨੂੰ ਲੋਕ ਐਕਸੈਪਟ ਕਰਨ ਦੇ ਲਈ ਤਿਆਰ ਹੋ ਗਏ ਨੇ। ਸ਼ੇਖ ਹਸੀਨਾ ਤੋਂ ਜਿਹੜੀ ਨਾਰਾਜ਼ਗੀ ਸੀ, ਉਸ ਨਾਰਾਜ਼ਗੀ ਤੋਂ ਬਾਅਦ ਜਦੋਂ ਸ਼ੇਖ ਹਸੀਨਾ ਦੇ ਵੱਲੋਂ ਬੰਗਲਾਦੇਸ਼ ਛੱਡਿਆ ਗਿਆ ਤੇ ਹੁਣ ਮੁਹੰਮਦ ਯੂਨਸ ਅੱਜ ਸਹੁੰ ਚੁੱਕਣਗੇ। ਮਾਹੌਲ ਬੰਗਲਾਦੇਸ਼ ਦਾ ਜ਼ਰੂਰ ਸਥਿਰ ਹੁੰਦਾ ਨਜ਼ਰ ਆ ਰਿਹਾ, ਪਰ ਜੋ ਭਾਰਤ ਦੇ ਵੱਲ ਘੁਸਪੈਠ ਦੀ ਅਸੀਂ ਗੱਲ ਕਰ ਰਹੇ ਸੀ ਕਿ ਘੁਸਪੈਠ ਵੱਧ ਸਕਦੀ ਹੈ, ਉਸ ਘੁਸਪੈਠ, ਇਹ ਤਸਵੀਰ ਤੁਹਾਨੂੰ ਜਿਹੜੀ ਅਸੀਂ ਦਿਖਾ ਰਹੇ ਹਾਂ, ਇਸ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਕਿ ਇਹ ਇਹ ਲੋਕ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇਹ ਲੋਕ ਬੀਤੇ ਕੱਲ ਇਹਨਾਂ ਨੇ ਭਾਰਤ ਬੰਗਲਾਦੇਸ਼ ਜਿਹੜੀ ਸਰਹੱਦ ਹੈ ਉਸ ਦੇ ਰਾਹੀਂ ਭਾਰਤ ਦੇ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੂੰ ਜਦੋਂ ਆਰਮੀ ਦੇ BSF ਦੇ ਜਵਾਨਾਂ ਦੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ, ਇਹਨਾਂ ਤੋਂ ਪੁੱਛਿਆ ਤੇ ਇਹਨਾਂ ਨੇ ਦੱਸਿਆ ਕਿ ਅਸੀਂ ਬੰਗਲਾਦੇਸ਼ ਦੇ ਵਿੱਚ ਦੇ ਪੀੜਤ ਹਾਂ ਔਰ ਸਾਡੇ ਨਾਲ ਉੱਥੇ ਬਹੁਤ ਧੱਕਾ ਹੋ ਰਿਹਾ, ਜਿਸ ਦੇ ਕਰਕੇ ਅਸੀਂ ਭਾਰਤ ਦੇ ਵਿੱਚ ਆਉਣਾ ਚਾਹੁੰਦੇ ਹਾਂ। ਸੋ ਇਹਨਾਂ ਨੂੰ ਪਰ ਇਹ ਜਲ ਜਲਪਾਈਗੁੜੀ ਦੇ ਨੇੜੇ ਇਹਨਾਂ ਨੂੰ ਰੋਕਿਆ ਗਿਆ, ਪਰ ਬੰਗਲਾਦੇਸ਼ ਤੋਂ ਆ ਰਹੇ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਉੱਥੇ ਪੀੜਤ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ। BSF ਆਪਣਾ ਕੰਮ ਬੜੀ ਬਖੂਬੀ ਦੇ ਨਾਲ ਕਰ ਰਹੀ ਹੈ। BSF ਚਾਰ ਹਜ਼ਾਰ ਤੋਂ ਵੱਧ ਜਿਹੜਾ ਏਰੀਆ ਹੈ ਉਹ ਸਾਡਾ ਬੰਗਲਾਦੇਸ਼ ਦੇ ਨਾਲ ਲੱਗਦਾ, ਪਰ ਉੱਥੇ BSF ਦੇ ਵੱਲੋਂ ਤਾਇਨਾਤੀ ਕਰ ਦਿੱਤੀ ਗਈ ਹੈ। ਪਰ ਦੇਖਣਾ ਹੋਏਗਾ ਕਿ ਕਿੰਨੀ ਕੁ ਘੁਸਪੈਠ ਨੂੰ ਅਸੀਂ ਰੋਕਣ ਦੇ ਵਿੱਚ ਕਾਮਯਾਬ ਹੁੰਨੇ ਆ। ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਮੁਸਤੈਦੀ ਦਿਖਾਈ ਜਾ ਰਹੀ ਹੈ ਕਿ ਕੋਈ ਵੀ ਕੋਈ ਵੀ ਵਿਅਕਤੀ ਬੰਗਲਾਦੇਸ਼ ਤੋਂ ਪੀੜਤ ਜਿਹੜਾ ਉਹ ਭਾਰਤ ਦੇ ਵਿੱਚ ਦਾਖਲ ਨਾ ਹੋਏ। ਜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਪ੍ਰਾਵਧਾਨ ਰੱਖਿਆ ਜਾਂਦਾ ਹੈ ਕਿ ਸੀ ਏ ਦੇ ਅੰਡਰ, ਜਿਵੇਂ ਕਿ ਸੁਵਿੰਦੂ ਅਧਿਕਾਰੀ ਦੀ ਅਸੀਂ ਗੱਲ ਕੀਤੀ ਕਿ ਸੁਵਿੰਦੂ ਅਧਿਕਾਰੀ ਨੇ ਕਿਹਾ ਸੀ ਕਿ ਇੱਕ ਕਰੋੜ ਦੇ ਕਰੀਬ ਹਿੰਦੂ ਜਿਹੜੇ ਪੀੜਤ ਨੇ ਉਹ ਭਾਰਤ ਆ ਸਕਦੇ ਨੇ, ਸਾਨੂੰ ਉਹਨਾਂ ਦੀ ਤਿਆਰੀ ਰੱਖਣੀ ਚਾਹੀਦੀ ਹੈ ਸੀ ਏ ਦੇ ਆਧਾਰ ਦੇ ਉੱਤੇ। ਪਰ ਹੁਣ ਦੇਖਣਾ ਹੋਏਗਾ ਕਿ BSF ਦੇ ਵੱਲੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ, ਕਿਸ ਆਧਾਰ ਦੇ ਉੱਤੇ ਇਹਨਾਂ ਲੋਕਾਂ ਨੂੰ ਭਾਰਤ ਦੇ ਵਿੱਚ ਆਣ ਦਿੱਤਾ ਜਾਂਦਾ ਹੈ, ਕਿ ਉਹਦੇ ਲਈ ਸਰਕਾਰ ਦੇ ਵੱਲੋਂ ਕੋਈ ਮਾਪਦੰਡ ਰੱਖਿਆ ਜਾਏਗਾ, ਕਿ ਉਹਨਾਂ ਨੂੰ ਸ਼ਰਨ ਦਿੱਤੀ ਜਾਏਗੀ ਜਾਂ ਫਿਰ ਨਹੀਂ। ਪਰ ਜਿਸ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਬਹੁਤ ਸਾਰੇ ਬੰਗਲਾਦੇਸ਼ੀ ਭਾਰਤ ਦੇ ਵਿੱਚ ਘੁਸਪੈਠ ਕਰ ਸਕਦੇ ਨੇ, ਉਸ ਦੀ ਇੱਕ ਝਲਕ ਬੀਤੇ ਕੱਲ ਦੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਪੰਜ ਸੌ ਦੇ ਕਰੀਬ ਲੋਕ ਭਾਰਤ ਦੇ ਵਿੱਚ ਉਹਨਾਂ ਨੇ ਵੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਬਾਰਡਰ ਦੇ ਉੱਪਰ ਰੋਕ ਲਿਆ ਗਿਆ।
के लिए फॉलो करें DainikSavera T V, YouTube, Facebook, Instagram, X और व्हाट्सएप चैनल पर।